Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪੀਰਾਂ ਫਕੀਰਾਂ ਨੂੰ ਆਪਣਾ ਗੁਰੂ ਬਣਾਉਣਾ, ਆਪਣਾ ਮੁਰਸ਼ਦ ਬਣਾਉਣਾ ਕਿਵੇਂ ਬਣਾ ਸਕਦੇ ਹਾਂ। ਬਹੁਤ ਸਾਰੇ ਲੋਕ ਇੱਕ ਗਲਤੀ ਕਰਦੇ ਨੇ ਤੇ ਉਹ ਗਲਤੀ ਆਮ ਹੀ ਵੇਖਣ ਨੂੰ ਮਿਲ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਉਹ ਗਲਤੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਉਹਨਾਂ ਬਾਰੇ ਗੱਲ ਕਰਾਂਗੇ। ਬਾਬਾ ਸ਼ੇਖ ਫਰੀਦ ਜੀ ਮੁਰਸ਼ਦ ਦੀ ਭਾਲ ਵਿੱਚ ਇੱਧਰ ਉੱਧਰ ਚੱਲਦੇ ਪਏ ਸੀ ਤੇ ਬਾਬਾ ਫਰੀਦ ਜੀ ਨੂੰ ਕਿਸੇ ਨੇ ਦੱਸਿਆ ਕਿ ਅਜਮੇਰ ਸ਼ਰੀਫ ਦੇ ਵਿੱਚ ਇੱਕ ਫਕੀਰ ਨੇ, ਉਹ ਫਕੀਰ ਬਹੁਤ ਹੀ ਕਮਾ- ਕਾਮਲ ਫਕੀਰ ਨੇ, ਬਹੁਤ ਹੀ ਪਹੁੰਚੇ ਹੋਏ ਫਕੀਰ ਨੇ। ਬਾਬਾ ਅਜਮੇਰ ਸ਼ਰੀਫ ਜੀ ਪਹੁੰਚ ਜਾਂਦੇ ਨੇ। ਜਦੋਂ ਬਾਬਾ ਸ਼ੇਖ ਫਕੀਰ ਜੀ ਹਜ਼ਰਤ ਖਵਾਜਾ ਜੀ ਕੋਲ ਪਹੁੰਚਦੇ ਨੇ, ਬਾਬਾ ਫਰੀਦ ਜੀ ਦੇਖਦੇ ਨੇ ਕਿ ਹਜ਼ਰਤ ਖਵਾਜਾ ਜੀ ਇੱਕ ਦਰਖਤ ਨੂੰ ਢੂਈ ਲਾ ਕੇ ਬੈਠੇ ਹੁੰਦੇ ਨੇ, ਯਾਨੀ ਕਿ ਬਾਬਾ ਜੀ ਦਰਖਤ ਨੂੰ ਸਹਾਰਾ ਲਾ ਕੇ ਬੈਠੇ ਹੋਏ ਸੀ। ਬਾਬਾ ਫਰੀਦ ਜੀ ਦੇਖਦੇ ਨੇ ਕਿ ਉਹ ਦਰਖਤ ਬਿਲਕੁਲ ਸੁੱਕਾ ਹੋਇਆ ਹੈ, ਨਾ ਤਾਂ ਉਸ ਤੇ ਹਰਿਆਲੀ ਹੈ, ਨਾ ਹੀ ਕੋਈ ਫਲ ਫਰੂਟ ਹੈ। ਬਾਬਾ ਫਰੀਦ ਜੀ ਸੋਚਦੇ ਨੇ ਕਿ ਇੱਥੇ ਵੱਡੇ ਫਕੀਰ, ਇਹ ਤਾਂ ਵੱਡੇ ਫਕੀਰ ਨੇ, ਵੱਡੇ ਫਕੀਰ ਹੋਣ ਦੇ ਬਾਵਜੂਦ ਵੀ ਜਿਸ ਦਰਖਤ ਨੂੰ ਪਿੱਠ ਲਾਈ ਬੈਠੇ ਨੇ ਉਹ ਦਰਖਤ ਸੁੱਕਾ ਹੋਵੇ। ਹਜ਼ਰਤ ਖਵਾਜਾ ਜੀ ਜੋ ਬਹੁਤ ਪਹੁੰਚੇ ਹੋਏ ਫਕੀਰ ਸੀ, ਉਹ ਸਭ ਜਾਣਦੇ ਸੀ, ਦਿਲਾਂ ਦੀਆਂ ਜਾਣਦੇ ਸੀ। ਤਾਂ ਹਜ਼ਰਤ ਖਵਾਜਾ ਜੀ ਇੱਕ ਵਾਰ ਉੱਠੇ ਤਾਂ ਇੱਕ ਵਾਰ ਫਿਰ ਉਹੀ ਦਰਖਤ ਨੂੰ ਪਿੱਠ ਲਾਈ, ਤਾਂ ਉਹ ਦਰਖਤ ਵੀ ਹਰਾ ਭਰਾ ਹੋ ਗਿਆ, ਉਸ ਨੂੰ ਫਲ ਹੀ ਫਲ ਲੱਗ ਗਏ। ਬਾਬਾ ਸ਼ੇਖ ਫ- ਫਰੀਦ ਜੀ ਨੇ ਜਦ ਇਹ ਦੇਖਿਆ ਤਾਂ ਹੈਰਾਨ ਰਹਿ ਗਏ। ਹਜ਼ਰਤ ਖਵਾਜਾ ਜੀ ਨੇ ਬਾਬਾ ਫਰੀਦ ਜੀ ਨੂੰ ਆਪਣੇ ਕੋਲ ਬੁਲਾਇਆ। ਬਾਬਾ ਫਰੀਦ ਜੀ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਆਪਣਾ ਮੁਰਸ਼ਦ ਬਣਾਉਣਾ ਚਾਹੁੰਦੇ ਹਾਂ। ਤਾਂ ਹਜ਼ਰਤ ਖਵਾਜਾ ਜੀ ਕਹਿਣ ਲੱਗੇ, ਇਹ ਨਹੀਂ ਹੋ ਸਕਦਾ। ਇੱਕ ਗੱਲ ਹੋਰ, ਜਦੋਂ ਵੀ ਆਪਾਂ ਕਿਸੇ ਫਕੀਰ ਨੂੰ ਮਿਲੀਏ, ਉਹਨਾਂ ਤੋਂ ਕੁਝ ਲੈਣਾ ਹੋਵੇ, ਆਪਣੇ ਮਨ ਨੂੰ ਕਾਬੂ ਰੱਖੀਦਾ ਹੈ, ਕਿਉਂਕਿ ਜੋ ਫਕੀਰ ਪੀਰ ਮੁਰਸ਼ਦ ਹੁੰਦੇ ਨੇ ਉਹ ਇੱਕ ਆਪਣੀ ਜ਼ੁਬਾਨ ਦੀ ਗੱਲ ਤਾਂ ਸਮਝਦੇ ਹੀ ਨੇ ਤੇ ਆਪਣੇ ਦਿਲ ਦੀ ਗੱਲ ਵੀ ਜਾਣਦੇ ਨੇ। ਮਨ ਦੇ ਵਿੱਚ ਉਹਨਾਂ ਪ੍ਰਤੀ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ। ਹਜ਼ਰਤ ਖਵਾਜਾ ਜੀ ਬਾਬਾ ਫਰੀਦ ਜੀ ਨੂੰ ਆਖਦੇ ਨੇ, ਤੁਸੀਂ ਇੱਦਾਂ ਕਰੋ, ਦਿੱਲੀ ਜਾਓ, ਉੱਥੇ ਸਾਡੇ ਇੱਕ ਮੁਰੀਦ ਹਜ਼ਰਤ ਖਵਾਜਾ ਕੁਤਬੁੱਦੀਨ ਮੁਖਤਿਆਰ ਕਾਕੀ ਨੇ, ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਕੋਲ ਜਾ ਕੇ ਫਕੀਰ ਦੀ ਤਾਲੀਮ ਹਾਸਿਲ ਕਰੋ। ਤਾਂ ਬਾਬਾ ਸ਼ੇਖ ਫਰੀਦ ਜੀ ਦਿੱਲੀ ਜਾਂਦੇ ਨੇ। ਦਿੱਲੀ ਜਾ ਕੇ ਉਹ ਪੁੱਛ-ਪੁੱਛ ਕੇ ਮੁਖਤਿਆਰ ਕਾਕੀ ਜੀ ਕੋਲ ਜਾਂਦੇ ਨੇ। ਜਦੋਂ ਬਾਬਾ ਫਰੀਦ ਜੀ ਦਿੱਲੀ ਪਹੁੰਚਦੇ ਨੇ ਤਾਂ ਉਹ ਦੇਖਦੇ ਨੇ ਕਿ ਮੁਖਤਿਆਰ ਕਾਕੀ ਜੀ ਛੋਟੀ ਜਿਹੀ ਉਮਰ ਵਿੱਚ ਬੈਠੇ ਨੇ, ਉਮਰ ਜਿਵੇਂ ਇੱਕ ਜਵਾਨ ਹੁੰਦਾ ਹੈ, ਉਸ ਤਰ੍ਹਾਂ ਸੀ। ਤਾਂ ਬਾਬਾ ਫਰੀਦ ਜੀ ਮਨ ਦੇ ਵਿੱਚ ਸੋਚਦੇ ਨੇ ਕਿ ਮੁਰਸ਼ਦ ਵੀ ਮਿਲਿਆ ਤਾਂ ਉਹ ਵੀ ਇੰਨਾ ਜਵਾਨ, ਕੋਈ ਸਿਆਣਾ ਆਦਮੀ ਨਹੀਂ।
ਤਾਂ ਮੁਖਤਿਆਰ ਕਾਕੀ ਜੀ, ਉਹ ਵੀ ਬਹੁਤ ਕਹਿੰਦੇ ਕਹਾਉਂਦੇ ਫਕੀਰ ਸੀ, ਪਹੁੰਚੇ ਹੋਏ ਫਕੀਰ ਸੀ। ਉਹੀ ਸਭ ਕੁਝ ਜਾਣਦੇ ਸੀ, ਦਿਲਾਂ ਦੀਆਂ ਜਾਣਦੇ ਸੀ। ਮੁਖਤਿਆਰ ਜੀ ਉੱਠ ਉੱਠ ਤੇ ਉੱਠ ਕੇ ਆਪਣੇ ਹੁਜਰੇ ਵਿੱਚ ਚਲੇ ਗਏ। ਜਦੋਂ ਦੁਬਾਰਾ ਬਾਹਰ ਆਏ ਤਾਂ ਉਹਨਾਂ ਦੇ ਵਾਲ ਸਫੇਦ, ਐਡੀ ਵੱਡੀ ਦਾੜ੍ਹੀ, ਬਜ਼ੁਰਗ ਵਾਂਗ ਲੱਗ ਰਹੇ ਸੀ। ਤਾਂ ਬਾਬਾ ਫਰੀਦ ਜੀ ਹੈਰਾਨ ਰਹਿ ਜਾਂਦੇ ਨੇ। ਜਦੋਂ ਬਾਬਾ ਫਰੀਦ ਜੀ ਉਹਨਾਂ ਦੇ ਕੋਲ ਗਏ ਤਾਂ ਉਹਨਾਂ ਤੋਂ ਮਾਫੀ ਮੰਗਣ ਲੱਗ ਪਏ ਤੇ ਮੁਖਤਿਆਰ ਕਾਕੀ ਜੀ ਕਹਿਣ ਲੱਗ ਪਏ, ਇੰਨਾ ਸਿਆਣਾ ਬਹੁਤ ਆਂ ਕਿ ਹੋਰ ਹੋਵਾਂ। ਤਾਂ ਬਾਬਾ ਸ਼ੇਖ ਫਰੀਦ ਜੀ ਉਹਨਾਂ ਤੋਂ ਮਾਫੀ ਮੰਗਣ ਲੱਗ ਜਾਂਦੇ ਨੇ। ਤਾਂ ਬਾਬਾ ਜੀ ਨੇ ਸ਼ੇਖ ਫਰੀਦ ਨੂੰ ਆਪਣਾ ਮੁਰੀਦ ਮੰਨ ਲਿਆ। ਸੋ ਇਹ ਸੀ ਬਾਬਾ ਸ਼ੇਖ ਫਰੀਦ ਜੀ ਦੀ ਜੀਵਨ ਕਥਾ। ਆਪਾਂ ਨੂੰ ਇਸ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਆਪਾਂ ਕਿਸੇ ਨੂੰ ਆਪਣਾ ਮੁਰਸ਼ਿਦ ਮੰਨ ਲੈਣਾ ਹੈ ਤਾਂ ਉਹਨਾਂ ਪ੍ਰਤੀ ਆਪਣੇ ਮਨ ਦੇ ਵਿੱਚ ਕੋਈ ਲਾਲਚ ਜਾਂ ਸ਼ੰਕਾ ਨਹੀਂ ਹੋਣੀ ਚਾਹੀਦੀ। ਮਨ ਹਮੇਸ਼ਾ ਕਾਬੂ ਵਿੱਚ ਹੋਣਾ ਚਾਹੀਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਚੈਨਲ ਤੇ ਹੋਰ ਨਵੇਂ ਨਵੇਂ ਅਪਡੇਟਸ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੇ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਹੋਰ ਸਾਈਂ ਜੀ ਦੀਆਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹੀਏ। ਜੈ ਸਾਈਂ ਜੀ।